ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜਿਓ ਤੁਸੀਂ। ਵੱਡੀ ਖਬਰ ਕਾਂਗਰਸ ਨਾਲ ਜੁੜੀ ਹੋਈ ਹੈ। ਕਾਂਗਰਸ ਪਾਰਟੀ ਮੁੜ ਤੋਂ ਸੜਕਾਂ ਤੇ ਉਤਰੀ ਹੈ ਤੇ ਹੱਲਾ ਬੋਲ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਈਡੀ ਵੱਲੋਂ ਜੋ ਚਾਰਜ ਸ਼ੀਟ ਦਾਖਲ ਕੀਤੀ ਗਈ ਆ, ਸੋਨੀਆ ਗਾਂਧੀ ਤੇ RAHUL GANDHI ਨੂੰ ਲੈ ਕੇ ਜੋ ਚਾਰਜ ਸ਼ੀਟ ਦਾਖਲ ਹੋਈ ਆ, ਉਸ ਤੇ ਹੁਣ ਸਿਆਸੀ ਬਵਾਲ ਹੈ ਜਿਹੜਾ ਪੂਰੇ ਸਿਖਰਾਂ ਤੇ ਉੱਠਿਆ ਹੋਇਆ ਤੇ ਕਾਂਗਰਸ ਪਾਰਟੀ ਦੇ ਸਮੂਹ ਵਰਕਰ ਤੇ ਸਮੂਹ ਲੀਡਰ ਹੈ ਜਿਹੜੇ ਉਹ ਸੜਕਾਂ ਤੇ ਉਤਰੇ ਹੋਏ ਨੇ ਤੇ ਈਡੀ ਦੇ ਦਫ਼ਤਰਾਂ ਬਾਹਰ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਜਲੰਧਰ ਹੋਵੇ, ਚੰਡੀਗੜ੍ਹ ਹੋਵੇ, ਮੋਹਾਲੀ ਹੋਵੇ, ਹਰ ਥਾਂ ਤੇ ਤੁਹਾਨੂੰ ਅੱਜ ਚੰਡੀਗੜ੍ਹ ਜਿਹੜੇ ਕਾਂਗਰਸ ਦੇ ਵਰਕਰ ਨੇ ਉਹ ਪ੍ਰਦਰਸ਼ਨ ਕਰਦੇ ਨਜ਼ਰ ਆਣਗੇ। ਤਾਂ ਤਸਵੀਰਾਂ ਤੁਸੀਂ ਵੱਖ-ਵੱਖ ਸ਼ਹਿਰਾਂ ਤੋਂ ਦੇਖ ਰਹੇ ਹੋ ਜਿੱਥੇ ਕਿ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤਾਂ ਕਾਂਗਰਸ ਪਾਰਟੀ ਵੱਲੋਂ ਅੱਜ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤਾਂ ਈਡੀ ਦੇ ਖਿਲਾਫ ਵੱਡਾ ਰੋਸ ਪ੍ਰਦਰਸ਼ਨ ਹੈ ਜਿਹੜਾ ਕਾਂਗਰਸ ਪਾਰਟੀ ਕਰ ਰਹੀ ਹੈ। ਦੱਸ ਦਈਏ ਕਿ ਬੀਤੇ ਦਿਨ ਹੀ ਈਡੀ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਕਿ RAHUL GANDHI ਤੇ SONIA GANDHI ਦਾ ਚਾਰਜ ਸ਼ੀਟ 'ਚ ਨਾਂ ਦਾਖਲ ਕੀਤਾ ਗਿਆ। ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਪ੍ਰਿਯੰਕਾ ਗਾਂਧੀ ਦੇ ਪਤੀ ਜੋ ਵਾਡਰਾ ਨੇ, ਉਹਨਾਂ ਦਾ ਨਾਂ ਵੀ ਜਿਹੜਾ ਉਹਨਾਂ ਤੋਂ ਵੀ ਪੁੱਛਗਿੱਛ ਜਿਹੜੀ ਆ ਜਾਰੀ ਹੈ। ਤਾਂ ਪੁੱਛਗਿੱਛ ਇੱਕ ਪਾਸੇ ਜਾਰੀ ਹੈ ਤਾਂ ਦੂਜੇ ਪਾਸੇ ਚਾਰਜ ਸ਼ੀਟ 'ਚ ਵੀ ਨਾਮ ਦਾਖਲ ਹੈ ਜਿਹੜਾ RAHUL GANDHI ਤੇ SONIA GANDHI ਦਾ ਕਰ ਦਿੱਤਾ ਗਿਆ, ਜਿਸ ਦੇ ਚੱਲਦਿਆਂ ਕਾਂਗਰਸ ਪਾਰਟੀ ਇਸ ਨੂੰ ਬਦਲਾਖੋਰੀ ਦੀ ਰਣਨੀਤੀ ਤਹਿਤ ਜਿਹੜੀ ਆ ਕਹਿ ਰਹੀ ਹੈ ਕਿ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਕਾਂਗਰਸ ਪਾਰਟੀ ਨੂੰ ਵਿਰੋਧੀ ਧਿਰ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਕਾਂਗਰਸ ਪਾਰਟੀ ਮੁੜ ਤੋਂ ਸੜਕਾਂ ਤੇ ਉਤਰੀ ਆ, ਭਾਵੇਂ ਪੰਜਾਬ ਆ, ਭਾਵੇਂ ਦਿੱਲੀ ਆ, ਭਾਵੇਂ ਹੋਰ ਕੋਈ ਸੂਬਾ ਹੈ, ਹਰ ਥਾਂ ਤੇ ਅੱਜ ਕਾਂਗਰਸ ਪਾਰਟੀ ਦੇ ਵਰਕਰ ਈਡੀ ਦੇ ਦਫ਼ਤਰ ਦੇ ਬਾਹਰ ਵੱਡੇ ਰੋਸ ਪ੍ਰਦਰਸ਼ਨ ਕਰ ਰਹੇ ਨੇ। ਤਾਂ ਹੁਣ ਇੱਕ ਪਾਸੇ ਕਸੁੱਤੇ ਘਿਰੇ ਨੇ RAHUL GANDHI ਤੇ SONIA GANDHI, ਕਿਉਂਕਿ ਉਹਨਾਂ ਦੇ ਨਾਂ ਤੇ ਚਾਰਜ ਸ਼ੀਟ ਆ ਜਿਹੜੀ ਈਡੀ ਨੇ ਦਾਖਲ ਕਰ ਦਿੱਤੀ ਹੈ। ਇੱਕ ਵੱਡਾ ਘੁਟਾਲਾ ਹੈ ਜੋ ਉਸ ਨੂੰ ਲੈ ਕੇ ਚਾਰਜ ਸ਼ੀਟ ਦਾਖਲ ਹੋਈ ਹੈ ਤੇ ਉਸ ਵਿੱਚ RAHUL GANDHI ਤੇ SONIA GANDHI ਦਾ ਨਾਮ ਹੈ ਜਿਹੜਾ ਉਹ ਸ਼ਾਮਲ ਕਰ ਦਿੱਤਾ ਗਿਆ ਹੈ।
ਚਲੋ
ਕਰੋ ਹੀ ਕਰੋ। ਡੀਐਸਪੀ ਸਾਹਿਬ, ਡੀਐਸਪੀ ਸਾਹਿਬ, ਥੋੜਾ ਥੋੜਾ ਤੁਰਨੇ ਦੋ। ਚਲੋ ਯਾਰ, ਪਿੱਛੇ ਹੋ। रोक सकते हो ਡੀਐਸਪੀ ਸਾਹਿਬ? ਯਾਰ, ਗੇਟ ਗੇਟ ਨਹੀਂ ਤੁਸੀਂ ਰੋਕ ਸਕਦੇ ਨਾ। ਐਸਾ ਕਰੋ ਯਾਰ, ਇਹ ਵੀ ਐਸਾ ਕਰੋ। ਚਲੋ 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 ਚਲੋ, जेल चले, जेल चले।